ਤਸਵੀਰਾਂ ਬਿਲਕੁਲ ਉਹਨਾਂ ਸਾਂਝੇ ਕਰੇ ਜਲੰਧਰ ਦੇ ਚੁਨਮੁਨ ਚੌਂਕ ਦੇ ਉੱਤੇ। ਦੱਸਦੀ ਹੈ ਕਿ ਇੱਕ ਐਕਸੀਡੈਂਟ ਹੋਇਆ, ਦੱਸਿਆ ਰਿਹਾ ਕਿ ਤਿੰਨ ਤੋਂ ਚਾਰ ਗੱਡੀਆਂ ਦਾ ਇੱਕ ਐਕਸੀਡੈਂਟ ਹੋਇਆ। ਸੋ ਤਸਵੀਰਾਂ ਬਿਲਕੁਲ ਚੌਂਕ ਤੇ ਤੁਹਾਨੂੰ ਦਿਖਾ ਰਿਹਾ ਚੁਨਮੁਨ ਚੌਂਕ ਦੀਆਂ, ਜਿੱਥੇ ਕਿ ਇੱਕ ਐਕਸੀਡੈਂਟ ਹੋਇਆ। ਸੋ ਦੇਖ ਸਕਦੇ ਹੋ ਕਿ ਐਕਸੀਡੈਂਟ ਇੰਨਾ ਜ਼ਬਰਦਸਤ ਸੀਗਾ ਜਿੱਥੇ ਕਿ ਗੱਡੀ ਦੇ ਜਿਹੜਾ ਕਿ
ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ, ਚਾਰ ਚਾਰ ਗੱਡੀਆਂ।
ਬਲੂਨ ਤੱਕ ਜਿਹੜਾ ਕਿ ਖੁੱਲ ਚੁੱਕੇ ਹੋਏ ਨੇ।
ਜਲੰਧਰ ਦੇ ਚੁਨਮੁਨ ਚੌਂਕ ਦੀਆਂ ਤਸਵੀਰਾਂ ਹੈ, ਜਿੱਥੇ ਦੇਖ ਸਕਦੇ ਹੋ ਪੂਰਾ ਜਿਹੜਾ ਏਅਰ ਬੈਗ ਵੀ ਜਿਹੜੇ ਗੱਡੀ ਦੇ ਜਿਹੜੇ ਖੁੱਲ ਚੁੱਕੇ।
ਸੋ ਬਿਲਕੁਲ ਤਸਵੀਰਾਂ ਜਿਹੜੇ ਤੁਹਾਨੂੰ ਸਾਂਝੇ ਕਰਨੇ ਜਲੰਧਰ ਦੇ ਚੁਨਮੁਨ ਚੌਂਕ ਦੀਆਂ, ਜਿੱਥੇ ਕਿ ਜਿਹੜਾ ਐਕਸੀਡੈਂਟ ਹੋਇਆ ਸੀਗਾ। ਸੋ ਤੁਹਾਨੂੰ ਦੱਸ ਦਈਏ ਕਿ ਏਅਰ ਬੈਗ ਤੱਕ ਜਿਹੜੇ ਕਿ ਖੁੱਲ ਚੁੱਕੇ ਆ। ਸੋ ਗੱਲਬਾਤ ਵੀ ਕਰਾਂਗੇ ਅ, ਜਿਨ੍ਹਾਂ ਦੇ ਐਕਸੀਡੈਂਟ ਹੋਇਆ।
ਦੱਸ ਦਿਓ ਮਾੜਾ ਜਿਹਾ।
ਭਾਜੀ, ਕੀ ਹੋਇਆ ਕੀ ਉਦਾਂ?
ਅਸੀਂ ਮੈਂ ਇਧਰੋਂ ਆ ਰਿਹਾ ਸੀ ਆਪਣੀ ਫੈਮਿਲੀ ਨਾਲ, ਮੇਰੇ ਮਦਰ ਹੈਗੇ ਕਿਡਨੀ ਹਸਪੀਟਲ ਦਾਖਲ।
ਜੀ।
ਮੈਂ ਰੋਟੀ ਲੈ ਕੇ ਆ ਰਿਹਾ ਸੀਗਾ, ਮੈਂ ਹਲੇ ਚੌਂਕ ਤੇ ਚੜਿਆ ਵੀ ਨਹੀਂ ਸੀ, ਚੌਂਕ ਤੋਂ ਬਹੁਤ ਪਿੱਛੇ ਸੀ ਆ ਜਿਹੜੀ ਹਾਂਜੀ ਭਾਜੀ।
ਮਤਲਬ ਜੈਬਰਾ ਲਾਈਨ ਤੋਂ ਪਿੱਛੇ ਸੀਗੇ? ਹਾਂਜੀ, ਹਾਂਜੀ।
ਜਿੱਦਾਂ ਹੁਣ ਅਸੀਂ ਤਾਂ ਮੈਂ ਹੈ ਹੀ ਹੁਸ਼ਿਆਰਪੁਰੋਂ ਆ, ਅਸੀਂ ਤਾਂ ਦੂਜੇ ਸ਼ਹਿਰ ਆ ਕੇ ਬੰਦੇ ਨੂੰ ਉਦਾਂ ਹੀ ਆਰਾਮ ਨਾਲ ਹੀ ਚਲਾਉਂਦਾ ਹੈ, ਆਲੇ ਦੁਆਲੇ ਦਾ ਪਤਾ ਨਹੀਂ ਹੁੰਦਾ।
ਬਿਲਕੁਲ ਉੱਦਾਂ ਹੁੰਦਾ ਬੰਦਾ, ਬਿਲਕੁਲ, ਜੀ, ਜੀ, ਜੀ।
ਮੈਂ ਇੰਨਾ ਪਿੱਛੇ ਸੀਗਾ, ਪੰਚ ਗੱਡੀ ਭਾਜੀ ਬਹੁਤ ਜ਼ਿਆਦਾ ਤੇਜ਼ ਆਈ ਏਦਾਂ ਸਿੱਧੀ, ਇਹਨੇ ਕੋਈ ਨਹੀਂ ਦੇਖਿਆ, ਲਾਈਟਾਂ ਜਗਦੀਆਂ ਕੁਝ ਦੇਖਿਆ। ਸਕੋਰਪੀਓ ਵਾਲੇ ਭਾਜੀ ਆਰਾਮ ਨਾਲ ਇੱਧਰ ਚੜਨ ਲੱਗੇ ਸੀ ਰੋਡ ਤੇ, ਇਹਨਾਂ ਨੇ ਠਾਹ ਕਰਦੀ ਵਿੱਚ ਮਾਰੀ, ਆਪਸ 'ਚ ਵੱਜੀਆਂ। ਮੈਂ ਮੇਰੀ ਮਤਲਬ ਗੱਡੀ ਸਟਾਪ ਹੀ ਸੀ ਹਲੇ, ਜਿੱਦਾਂ ਚੌਂਕ ਤੇ ਆਪਾਂ ਰੁਕੀ ਦਾ ਰੈੱਡ ਲਾਈਟ ਤੇ, ਤੇ ਇਹਨਾਂ ਨੇ ਸ- ਸਿੱਧੀ ਵਿੱਚ ਲਿਆਂਦੀ ਉਹਦਾ ਵੀ।
ਮਤਲਬ ਐਡੀ ਜ਼ੋਰ ਨਾਲ ਗੱਡੀ
ਮਤਲਬ ਉਹਨਾਂ ਦਾ ਦੋਵਾਂ ਦਾ ਐਕਸੀਡੈਂਟ ਹੋਇਆ, ਉਹ ਗੱਡੀਆਂ ਤੁਹਾਡੇ ਜਾ ਕੇ ਵੱਜ ਗਈਆਂ।
ਮਤਲਬ ਐਡੀ ਜ਼ੋਰ ਨਾਲ ਹਿੱਟ ਕੀਤੀ ਕਿ ਜਿਹੜਾ ਸਕੋਰਪੀਓ ਗੱਡੀ ਦੀ ਡਾਇਰੈਕਸ਼ਨ ਹੈ ਜਿਹੜੀ ਉਹ ਵੀ ਚੇਂਜ ਹੋ ਗਈ ਆ।
ਤੁਹਾਡੀ ਜਿਹੜੀ ਗੱਡੀ ਖੜੀ ਸੀ ਉਹ ਲਾਈਟ ਲਾਈਟ ਕਰਕੇ ਖੜੀ ਸੀ ਗੱਡੀ ਤੁਹਾਡੀ
ਬਿਲਕੁਲ, ਜਿੱਦਾਂ ਭਾਜੀ ਰੁਕਦਾ ਹੀ ਆ ਬੰਦਾ ਚੌਂਕ ਤੇ ਚੜਨ ਤੋਂ ਪਹਿਲਾਂ।
ਸਰ, ਅਹ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੈ ਕਿਸੇ ਸੱਟ ਤਾਂ ਲੱਗੀ?
ਹੋ ਗਿਆ ਉਹ, ਸ਼ੁਕਰ ਕਰੋ। ਮੇਰਾ ਢਾਈ ਸਾਲ ਦਾ ਬੱਚਾ ਸੀ ਤੇ ਵਾਈਫ ਸੀਗੀ ਤੇ ਉਹਨਾਂ ਨੂੰ ਮੈਂ ਕਿਡਨੀ ਹਸਪੀਟਲ ਭੇਜਤਾ ਹੈ ਈ ਰਿਕਸ਼ੇ ਤੇ।
ਜੀ।
ਤੇ ਉਹ ਜਿਹਨੇ ਗੱਡੀ ਮਾਰੀ, ਉਹਨਾਂ ਦੀ ਵੀ ਵਾਈਫ ਨਾਲ ਸੀ ਤੇ ਬੱਚਾ ਉਹ ਦੇਖੋ ਉਹਨਾਂ ਦਾ ਵੀ ਸੀਗਾ, ਪਰ ਇਹ ਨਹੀਂ ਸਾਨੂੰ ਸਮਝ ਲੱਗੀ ਉਹਨਾਂ ਨੇ ਅੱਗ ਕਿਹੜੀ ਬੁਝਾਣੀ ਸੀ ਅੱਗੇ ਜਾ ਕੇ ਕਿ ਇੰਨਾ ਫਾਸਟ ਤੁਰੇ ਹੋ ਸੀਗੇ।
ਮਤਲਬ ਉਹਨਾਂ ਦਾ ਵੀ ਪਰਿਵਾਰ ਸੀਗਾ।
ਮਤਲਬ ਕਿ ਚੌਂਕ ਹੈ, ਚੌਂਕ ਤੋਂ ਅਕਸਰ ਬੰਦਾ ਸਲੋ ਹੀ ਜਾਂਦਾ ਵਾ ਜੀ।
ਅੱਸੀ ਤੋਂ ਨੱਬੇ ਦੀ ਸਪੀਡ ਸੀਗੀ ਜੀ ਉਹਨਾਂ ਦੀ, ਜੋ ਸੱਚ ਗੱਲ ਆ, ਸਾਡਾ ਕੋਈ ਉਹ ਦੁਸ਼ਮਣ ਨਹੀਂ, ਜੋ ਹੋਈ ਆ ਗੱਲ ਹੀ ਰਿਐਲਿਟੀ ਤੁਹਾਨੂੰ ਦੱਸ।
ਬਿਲਕੁਲ, ਜੋ ਰੈੱਡ ਲਾਈਟ ਲੱਗੀ ਹੁੰਦੀ ਆ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ ਪਿੱਛੋਂ ਸਲੋ ਕਰੋ, ਹਨਾ?
ਬਸ ਬਸ ਬਸ।
ਤੇ ਲੇਕਿਨ ਉਹ ਕਾਫੀ ਤੇਜ਼ ਬਿਲਕੁਲ, ਬਿਲਕੁਲ।
ਭਾਜੀ ਤੇ ਚੜ੍ਹਦੇ ਪਏ ਆਪਾਂ।
ਭਾਜੀ, ਕਿਵੇਂ ਦੇਖਦੇ ਹੋ ਐਡੀ ਜ਼ੋਰ ਨਾਲ ਹਿੱਟ ਹੋਈ ਜਿਹੜੀ ਕਿ ਗੱਡੀ ਦੀ ਡਾਇਰੈਕਸ਼ਨ ਹੀ ਚੇਂਜ ਹੋ ਗਈ?
ਉਹੀ ਤੁਸੀਂ ਦੇਖੋ ਨਾ, ਸਕੋਰਪੀਓ ਇੱਧਰ ਨੂੰ ਆ ਰਹੀ ਸੀ, ਉਹ ਕਿੱਥੇ ਉਹ ਕਿੱਥੇ ਖੜੀ ਪਈ?
ਉਹ ਸਿੱਧਾ ਆ ਰਹੀ ਸੀ ਇੱਧਰੋਂ ਦੀ।
ਮਤਲਬ ਉਹੀ ਡਾਇਰੈਕਸ਼ਨ ਚੇਂਜ ਹੋ ਗਈ।
ਜਿਹੜੇ ਪੰਚ ਹੈ, ਉਹਨੇ ਸਕੋਰਪੀਓ ਚ ਮਾਰੀ ਹੈ।
ਉਹ ਆ ਕੇ ਮੇਰੇ ਚ ਵੱਜੀ।
ਤੇ ਪੰਚ ਕਿੱਥੇ ਇੱਥੇ, ਉਹ ਵੀ ਇੱਥੇ ਖੜੀ ਹੈ।
ਏਅਰ ਬੈਗ ਖੁੱਲੇ ਪਏ, ਤੁਸੀਂ ਐਡੀ
ਓਕੇ, ਸੋ ਬਿਲਕੁਲ ਦੇਖ ਸਕਦੇ ਹੋ ਕਿ ਇਹ ਗੱਡੀ ਹੈ, ਸੋ ਇਹਦੇ ਏਅਰ ਬੈਗ ਤੱਕ ਜਿਹੜੇ ਖੋਲ ਚੁੱਕੇ ਆ। ਸੋ ਜਿਹੜੇ ਕਿ ਜਿਨ੍ਹਾਂ ਦੇ ਗੱਡੀ ਵਿੱਚ ਜਿਹੜੇ ਵੱਜੇ ਆ, ਸੋ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਪੰਚ ਕਾਫੀ ਤੇਜ਼ ਸਪੀਡ ਦੇ ਉੱਪਰ ਸੀਗੀ।
ਔਰ ਇਹ ਗੱਡੀ ਇਹ ਦੱਸਿਆ ਜਾ ਰਿਹਾ ਗੱਡੀ ਦੇ ਵਿੱਚ ਹਿੱਟ ਕੀਤੀ ਉਹ ਗੱਡੀ।
ਤਾਂ ਇਹ ਭਾਈ ਸਾਹਿਬ ਇਧਰੋਂ ਆ ਰਹੇ ਸੀ, ਇਧਰੋਂ ਦੋ ਲੇਨ ਤਾਂ ਬੰਦ ਖੜੀਆਂ, ਕਾਰਾਂ ਰੁਕੀਆਂ ਹੋਈਆਂ ਸੀਗੀਆਂ।
ਅੱਛਾ ਪਰ ਇਹਨਾਂ ਨੇ ਨਹੀਂ ਰੋਕੀ?
ਇਹ ਤੀ- ਇਹ ਤੀਸਰੀ ਲੇਨ ਚੋਂ ਨਿਕਲ ਕੇ ਆਏ ਜੀ।
ਅੱਛਾ।
ਤਕਰੀਬਨ ਅੱਸੀ ਤੋਂ ਸੌ ਦੀ ਸਪੀਡ ਸੀਗੀ ਇਹਨਾਂ ਦੀ।
ਅੱਛਾ।
ਇਹਨਾਂ ਨੇ ਲੱਗ ਸਾਨੂੰ ਹਿੱਟ ਕੀਤਾ, ਸਾਡੀ ਗੱਡੀ ਦਾ ਮੂੰਹ ਬੱਸ।
ਮਤਲਬ ਡਾਇਰੈਕਸ਼ਨ ਹੀ ਚੇਂਜ ਹੋ ਗਈ ਗੱਡੀ ਤੁਹਾਡੀ ਦੀ।
ਡਾਇਰੈਕਸ਼ਨ ਹੀ ਚੇਂਜ ਹੋ ਸਾਨੂੰ ਹਿੱਟ ਕਰਨ ਤੋਂ ਬਾਅਦ ਅਨਬੈਲੈਂਸ ਹੋ ਕੇ ਉਹਦੇ ਵਿੱਚ ਜਾ ਕੇ ਵੱਜੀ।
ਤੇ ਉਸ ਤੋਂ ਬਾਅਦ ਖੜੀ ਗੱਡੀ 'ਚ ਵੀ ਵੱਜੀ ਹੈ? ਅੱਛਾ।
ਮਤਲਬ ਗੱਡੀ ਸਪੀਡ ਇੰਨੀ ਜ਼ਿਆਦਾ ਲੱਗਦੀ ਹੈ ਕਿ ਅਗਲੇ ਏਅਰ ਬੈਗ ਤੱਕ ਉਹਦੇ ਖੁੱਲ ਗਏ ਆ ਕਿ ਕਿੰਨੀ ਸਪੀਡ ਤੇਜ਼ ਹੋਏਗੀ ਉਹਦੀ।
ਸਰ, ਫੈਮਿਲੀ ਸੀਗੀ ਗੱਡੀ 'ਚ?
ਇਹਨਾਂ ਦੀ ਫੈਮਿਲੀ ਸੀਗੀ ਜੀ।
ਤੇ ਉਹ ਦੂਸਰੀ ਗੱਡੀ 'ਚ ਵੀ ਫੈਮਿਲੀ?
ਉਹਨਾਂ ਦੀ ਵੀ ਫੈਮਿਲੀ ਸੀਗੀ।
ਤੇ ਉਹ ਹੁਣ ਮੌਕੇ ਤੇ ਹੈਗੇ ਇੱਥੇ ਜਾਂ ਚਲੇ ਗਏ ਨੇ ਇੱਥੋਂ ਦੀ?
ਇੱਥੇ ਖੜੇ ਜੀ।
ਉਹ ਭਾਈ ਸਾਹਿਬ ਖੜੇ ਜਿਨ੍ਹਾਂ ਦੀ ਗੱਡੀ ਜਿਨ੍ਹਾਂ ਨੇ ਹਿੱਟ ਕੀਤਾ ਤਿੰਨੋਂ ਗੱਡੀ।
ਸੋ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਸੋ ਬਿਲਕੁਲ ਜਿਹੜਾ ਤਸਵੀਰਾਂ ਤੁਹਾਨੂੰ ਸਾਂਝੇ ਕਰਿਆ ਜਲੰਧਰ ਦੇ ਚੁਨਮੁਨ ਚੌਂਕ ਦੀਆਂ, ਸੋ ਜਿੱਥੇ ਕਿ ਇੱਕ ਬਹੁਤ ਵੱਡਾ ਜਿਹੜਾ ਐਕਸੀਡੈਂਟ ਹੋਇਆ। ਸੋ
उनसे पूछ लो, अभी हम बात कर रहे हैं।
नहीं तो बात तो कर रहे हो, लेकिन वो आप पे इल्जाम लगा रहे हैं कि आपकी गाड़ी बहुत तेज थी।
गाड़ी की मैडम, आपकी आपकी गाड़ी स्पीड में थी काफी।
यही कहते हैं ना, मेरी गाड़ी स्पीड में नहीं थी।
आप स्लो में थे।
चलो, कैमरे तो लगे ही हैं यहाँ पे।
ਕੈਮਰੇ ਤੇ ਹੈਗੇ ਨੇ ਇੱਥੇ।
चलो, आप बता दो ना, कोई बात नहीं है, बता दो क्या बात है।
कैमरा आप देखो ना, मेरे मेरे पीछे मत आओ।
हाँ।
जाओ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਤਿੰਨੋਂ ਗੱਡੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ, ਦੱਸਿਆ ਜਾ ਰਿਹਾ ਕਿ ਪੰਜ ਗੱਡੀ ਜਿਹੜੇ ਕਿ ਸਪੀਡ ਬਹੁਤ ਜ਼ਿਆਦਾ ਸੀਗੀ। ਸੋ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਅ, ਮੌਕੇ ਤੇ ਮੌਜੂਦ ਹੈ, ਸੋ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ।
ਸਰ, ਕੀ ਕੰਟਰੋਲ ਰੂਮ ਤੇ ਫੋਨ ਆਇਆ ਸੀਗਾ?
ਐਕਸੀਡੈਂਟ ਹੋਇਆ ਜੀ ਰੋਣ ਮਾਰ।
ਜੀ ਸਰ, ਤੇ ਕੀ ਕਾਰਵਾਈ ਕੀਤੀ ਗਈ ਹੈ?
ਹਾਂਜੀ।
ਕੀ ਕਾਰਵਾਈ ਕੀਤੀ ਗਈ ਆ ਕੇ?
ਮੈਂ ਜੀ ਆ ਕੇ ਜਿਨ੍ਹਾਂ ਦਾ ਏਰੀਆ ਪੈਂਦਾ, ਉਹਨਾਂ ਨੂੰ ਫੋਨ ਕਰ ਰਿਹਾ ਜੀ।
ਅੱਛਾ ਜੀ, ਕਿਹਨਾਂ ਦਾ ਏਰੀਆ ਪੈਂਦਾ ਭਾਜੀ?
ਬੱਸ ਸਟੈਂਡ ਦਾ ਜੀ।
ਸਰ, ਇੱਥੇ ਕੋਈ ਗੱਲਬਾਤ ਦਾ ਪਤਾ ਲੱਗਿਆ ਕਿ ਗੱਲਬਾਤ ਕੀਤਾ ਐਕਸੀਡੈਂਟ ਕੀ ਹੋਇਆ, ਕਿਹਦੀ ਗਲਤੀ ਹੈ?
ਕਿਹਦੀ ਗਲਤੀ ਹੈ,
ਦੇਖ ਰਿਹਾ ਜੀ, ਪਤਾ ਕਰਕੇ।
ਅੱਛਾ।
ਅ, ਤੁਸੀਂ ਥਾਣਾ ਛੇ ਤੋਂ ਆਏ?
ਹਾਂਜੀ।
ਤੁਸੀਂ ਥਾਣਾ ਛੇ ਤੋਂ ਆਏ?
ਮੈਂ ਛੇ ਤੋਂ ਆਇਆ।
ਜੀ।
ਅੱਛਾ, ਇਹ ਅ, ਬੱਸ ਸਟੈਂਡ ਉਹਨੂੰ ਦਾ
ਤੁਸੀਂ ਬੰਦ ਕਰ ਲਓ ਦੋ ਮਿੰਟ।
ਨਾ ਫਿਰ ਤੁਸੀਂ ਇਦਾਂ ਨਾ ਕਰੋ ਮੇਰੇ ਨਾਲ।
ਕੀ ਕੀਤਾ ਤੁਹਾਡੇ ਨਾਲ ਜੀ?
ਅਸੀਂ ਤੁਹਾਡੇ ਨਾਲ ਕੀ ਕਰਤਾ ਜੀ?
ਇੱਕ ਮਿੰਟ, ਮੈਨੂੰ ਤੇ ਗੱਲ ਕਰਨ
ਨਹੀਂ ਤਾਂ ਤੁਸੀਂ ਸਾਡੇ ਤੇ ਲਾਈਟ ਮਾਰਨੀ, ਅਸੀਂ ਤੁਹਾਡੇ ਨਾਲ ਕੀ ਕਰਤਾ?
ਤੁਸੀਂ
ਤੁਸੀਂ ਮੌਕੇ ਤੇ ਤੁਹਾਡੇ ਤੋਂ ਪੁੱਛਣਾ ਹੀ ਹੈ।
ਮੌਕੇ ਤੇ ਜਿਹੜੇ ਪੁਲਿਸ ਮੁਲਾਜ਼ਮ ਮੌਜੂਦ ਨੇ, ਉਹਨਾਂ ਨਾਲ
ਉਹ ਤਾਂ ਤੁਸੀਂ ਲਾਈਟ ਮਾਰ ਕੇ ਸਾਨੂੰ ਸਾਨੂੰ ਖਰਾਬ ਕਰਦੇ ਪਏ ਨਾ। ਜਿੱਥੇ ਐਕਸੀਡੈਂਟ ਹੋਇਆ, ਉੱਧਰ ਲਾਈਟ ਮਾਰੋ ਨਾ।
ਬਿਲਕੁਲ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਅ, ਸਾਂਝੇ ਕਰ ਰਹੇ ਜਲੰਧਰ ਚੁਨਮੁਨ ਚੌਂਕ ਦੀਆਂ। ਸੋ ਜਿਹੜੇ ਪੁਲਿਸ ਮੁਲਾਜ਼ਮ ਅ, ਆਏ ਆ ਅ, ਥਾਣਾ ਛੇ ਤੋਂ, ਸੋ ਉਹਨਾਂ ਦਾ ਫਿਲਹਾਲ ਜਿਹੜਾ ਕਹਿਣਾ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਅ, ਬੱਸ ਸਟੈਂਡ ਚੌਂਕੀ ਦਾ ਮਾਮਲਾ ਜਿਹੜਾ ਕਿ ਇਹ ਪੈਂਦਾ ਹੈ। ਸੋ ਬਿਲਕੁਲ ਇਸ ਗੱਡੀ ਦੇ ਉੱਪਰ ਜਿਹੜਾ ਕਿ ਆਰੋਪ ਲਾ ਕੇ ਕਿ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਕਿਹੜੀ ਗੱਡੀ ਤੇਜ਼ ਸੀ, ਲੇਕਿਨ ਜਿਹੜੀ ਦੋ ਗੱਡੀਆਂ, ਸੋ ਸਕੋਰਪੀਓ ਆ ਔਰ
ਇਹ ਆ ਵੀ ਇਹ ਐਕਸੀਡੈਂਟ ਹੋਇਆ ਵਾ, ਦੇਖ ਰਿਹਾ ਕਿਹਦੀ ਗਲਤੀ ਹੈ, ਜਿਹਦੀ ਗਲਤੀ ਹੋਏਗੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ।
ਤੇ ਏਰੀਆ ਬੱਸ ਸਟੈਂਡ ਏਰੀਆ ਵਣ ਚੌਂਕੀ ਦਾ ਵਾ, ਤੇ ਉਹ ਵੀ ਆ ਰਿਹਾ, ਜਿਹਦੇ ਜਿਹਦੇ ਖਿਲਾਫ ਵੀ ਬਣੇ ਬਣਦੀ ਕਾਰਵਾਈ ਹੋਊਗੀ, ਜਿਹਦੀ ਗਲਤੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਹੂੰ
ਤੇ ਚੌਂਕੀ ਤੇ ਬੁਲਾ ਲਿਆ, ਬੱਸ ਸਟੈਂਡ ਚੌਂਕੀ?
ਹਾਂਜੀ, ਮੈਂ ਕਰਦਾ ਜੀ, ਐਸਪੀ ਸਾਹਿਬ ਨੂੰ ਵੀ ਕਰਦਾ ਫੋਨ।
ਠੀਕ ਹੈ।
ਆ ਰਿਹਾ ਹੁਣੇ ਹੀ, ਹੁਣੇ ਆ ਕੇ ਆਪਣੀ ਜੋ ਵੀ ਹੈ, ਜਿਹਦਾ ਕਸੂਰ ਆ, ਉਹਦੇ ਖਿਲਾਫ ਕਾਰਵਾਈ ਕਰਦੇ।
ਸੋ ਸਰ, ਇੱਕ ਉਹ ਤਾਂ ਗੱਲ ਠੀਕ ਹੈ ਸਾਰੀ, ਜਿਹੜੀ ਤੁਸੀਂ ਇੱਕ ਲਾਈਟ ਮਾਰ ਰਹੇ ਸੀਗੇ, ਆਪਾਂ ਤੁਹਾਡੇ ਕੋਲ ਪੁੱਛ ਰਹੇ ਨਾ।
ਉਹ ਕੁਦਰਤੀ ਬਾਤ।
ਨਹੀਂ, ਤੁਸੀਂ ਖੁਦ ਕਹਿ ਰਹੇ ਹੋ ਕਿ ਤੁਸੀਂ ਮੇਰੇ ਕੋਲ ਪੁੱਛ ਰਹੇ, ਤੁਹਾਨੂੰ ਇਸ ਕੇ ਤੁਹਾਡੇ ਲਾਈਟ ਮਾਰ ਰਹੇ ਆ।
ਜੱਗ ਗਈ ਹੈ ਮੇਰਾ ਵੀਰ।
ਨਹੀਂ ਤੁਸੀਂ ਨਹੀਂ ਤੁਸੀਂ ਲਾਈਵ 'ਚ ਕਿਹਾ ਤੁਸੀਂ ਲਾਈਵ 'ਚ ਕਿਹਾ ਇਹ ਗੱਲ।
ਮਾਰੋਗੇ ਸਾਡੇ।
ਇਹ ਲਾਈਟ ਵੀ ਇਹ ਇਹ ਦੇਖੋ।
ਭਾਜੀ, ਤੁਹਾਡੀ ਚਲੋ ਏਦਾਂ ਕਰੋ, ਤੁਸੀਂ ਆਪਣੀ ਲਾਈਟ ਜਗਾ ਲਓ, ਸਾਡੀ ਲਾਈਟ ਦੇਖ ਲਓ।
ਇੱਕ ਮਿੰਟ, ਇਹਨਾਂ ਇਹਨਾਂ ਨੇ ਵੀ
ਤੁਹਾਡੀ ਲਾਈਟ ਤਾਂ ਅੱਖਾਂ ਬੰਦ ਕਰਦੀ ਹੈ। ਉਹ ਲੇਜ਼ਰ ਲਾਈਟ ਹੈ।
ਤੁਸੀਂ ਉੱਦਾਂ ਜਵਾਬ ਦੇ ਦਿਓ ਬਸ, ਇਹ ਸਵਾਲ ਹੀ
ਅੱਖਾਂ 'ਚ ਮਾਰ
ਇੱਧਰ ਤੁਹਾਨੂੰ ਇਹਨੇ ਪੁੱਛਿਆ ਕਿ ਗੱਲ ਕੀ ਹੋਈ ਇੱਥੇ, ਤੁਹਾਨੂੰ ਇਹਨੇ ਪੁੱਛਿਆ ਨਾ ਕਿ ਗੱਲ ਕੀ ਹੋਈ ਹੈ।
ਪੁੱਛਿਆ ਤੁਹਾਡੇ ਕੋਲ।
ਲਓ, ਇੱਕ ਦੀ ਵੀ ਲਾਈਟ ਉਨੀ ਆ ਕੰਮ।
ਚਲੋ, ਤੁਹਾਨੂੰ ਇੰਨੇ ਹੀ ਪੁੱਛਿਆ, ਚਲੋ ਹਾਲ ਆਪਾਂ ਲਾਈਟ ਵਾਲਾ ਬੰਦ ਕਰਤੇ ਆ। ਲਓ ਜੀ।
ਚਾਰ ਪੰਜ ਫੋਨ ਫੜੇ ਤੁਸੀਂ ਸਾਰੇ, ਲਾਈਟ ਮਾਰ ਦਿਓ।
ਹਲੋ। ਆ ਲਾਈਟ ਬੰਦ ਕਰ।
ਅੱਛਾ, ਤੁਸੀਂ ਇਸੇ ਕਰਕੇ ਮਾਰੀ ਸਾਡੇ ਵੀ ਫਿਰ?
ਤੁਸੀਂ ਹੁਣ ਪੰਜ ਫੋਨ ਫੜੇ ਆ, ਦੇਖੋ, ਪੰਜਾਂ ਹੀ ਲਾਈਟ ਮੇਰੇ ਵੱਜਦੀ ਹੈ ਨਾ, ਹੁਣ ਮੇਰੇ ਵੀ।
ਉਹ ਨੇਰਾ ਤੇ ਲਾਈਟ ਚਲਾਣੀ ਪੈਣੀ ਨਾ ਸਾਨੂੰ ਵੀ ਜਨਾਬ।
ਪੰਜ ਫੋਨ ਥੋੜੀ ਵਜਾਣੇ ਆ ਤੁਸੀਂ।
ਚਲੋ, ਹੁਣ ਤੁਸੀਂ ਬੱਸ ਸਟੈਂਡ ਚੌਕੀ 'ਚ ਇਨਫੋਰਮ ਕਰਤਾ ਉਹਨਾਂ ਨੂੰ?
ਕਰਤਾ ਜੀ, ਮੈਂ ਕਰਤਾ।
ਤੇ ਤਦ ਤੱਕ ਤੁਸੀਂ ਹੁਣ ਇੱਥੇ ਹੀ ਹੋ?
ਮੈਂ ਇੱਥੇ ਹੀ ਆ ਜੀ।
ਤੇ ਜਿ- ਜਿਨ੍ਹਾਂ ਵੱਲੋਂ ਐਕਸੀਡੈਂਟ ਕੀਤਾ ਗਿਆ, ਸਾਰੇ ਬੰਦੇ ਇੱਥੇ ਹੀ ਨੇ ਹੁਣ?
ਸਾਰੇ ਇੱਥੇ ਗੱਡੀਆਂ ਖੜੀਆਂ ਵਾ।
ਤਿੰਨਾਂ ਪਾਰਟੀਆਂ ਖੜੀਆਂ ਭਾਜੀ ਇੱਥੇ।
ਖੜੀਆਂ ਖੜੀਆਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਆ ਜੋ ਬਣਦੀ ਹੈ ਕਾਰਵਾਈ ਕਰਾਂਗੇ ਅਸੀਂ।
ਠੀਕ ਹੈ ਜੀ।
ਸੋ ਬਿਲਕੁਲ ਥਾਣਾ ਛੇ ਤੋਂ ਜਿਹੜੇ ਕਿ ਏਐਸਆਈ ਆਏ ਸੀ, ਸੋ ਉਹਨਾਂ ਦਾ ਕਹਿਣਾ ਹੈ ਕਿ ਜ਼ਰੂਰ ਹੈ ਇੱਥੇ ਕਿ ਉਹਨਾਂ ਜਿਹੜੀ ਕਾਰਵਾਈ ਜ਼ਰੂਰ ਕੀਤੀ ਜਾਏਗੀ, ਲੇਕਿਨ ਇਹ ਜਿਹੜਾ ਏਰੀਆ ਆ ਬੱਸ ਸਟੈਂਡ ਚੌਂਕੀ ਦਾ ਪੈਂਦਾ, ਸੋ ਬੱਸ ਸਟੈਂਡ ਚੌਂਕੀ 'ਚ ਇਨਫੋਰਮ ਕਰ ਦਿੱਤਾ ਗਿਆ। ਸੋ ਬਿਲਕੁਲ ਜਿਹੜਾ ਕਿ ਆਰੋਪ ਲਗਾ ਰਹੇ ਕਿ ਜਿਹੜੀ ਪੈ- ਪੰਚ ਗੱਡੀ ਸੀ, ਸੋ ਇਹ ਕਾਫੀ ਜਿਹੜਾ ਕਿ ਤੇਜ਼ ਰਫ਼ਤਾਰ ਨਾਲ ਆਈ ਸੀ ਕਿ ਉਹਨੇ ਸਕੋਰਪੀਓ 'ਚ ਹਿੱਟ ਕੀਤਾ ਔਰ ਸਕੋਰਪੀਓ ਗੱਡੀ ਹੈ ਜਿਹੜੀ ਤੀਜੀ ਗੱਡੀ ਸੀ, ਸੋ ਦੇਖ ਸਕਦੇ ਹੋ ਸਾਹਮਣੇ ਇਸ ਗੱਡੀ ਦੇ ਵਿੱਚ ਜਿਹੜਾ ਕਿ ਹਿੱਟ ਕਰਦੀ ਹੈ, ਸੋ ਜਿਹਦੇ ਕਰਕੇ ਜਿਹੜਾ ਕਿ ਇੱਥੇ ਸਾਰਾ ਨੁਕਸਾਨ ਜਿਹੜਾ ਕਿ ਹੁੰਦਾ ਹੈ। ਸੋ ਜਦੋਂ ਪੰਚ ਗੱਡੀ ਵਾਲਿਆਂ ਨੇ ਜੋ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹਨਾਂ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ। ਲੇਕਿਨ ਤੁਹਾਨੂੰ ਇੰਨਾ ਦੱਸ ਦਈਏ ਜ਼ਰੂਰ ਕਿ ਪੰਚ ਗੱਡੀ ਦੇ ਜਿਹੜੇ ਏਅਰ ਬੈਗ ਹੈ ਉਹ ਇੱਥੋਂ ਖੁੱਲ ਚੁੱਕੇ ਹੋਏ ਨੇ। ਸੋ ਸਪੀਡ ਦੇਖ ਸਕਦੇ ਹੋ, ਕਾਫੀ ਸਪੀਡ ਹੋਏਗੀ ਜਿਹਦੇ ਕਰਕੇ ਇਹ ਏਅਰ ਬੈਗ ਵੀ ਜਿਹੜੇ ਕਿ ਖੁੱਲ ਚੁੱਕੇ ਹੋਏ ਨੇ। ਲੇਕਿਨ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਸ ਐਕਸੀਡੈਂਟ ਵਿੱਚ ਕਿਹਦੀ ਗਲਤੀ ਹੈ ਜਾਂ ਕਿਹਦੀ ਗਲਤੀ ਨਹੀਂ ਹੈ। ਸੋ ਥਾਣਾ ਛੇ ਦੇ ਜਿਹੜੇ ਕਿ ਏਐਸਆਈ ਮੌਕੇ ਤੇ ਪਹੁੰਚ ਚੁੱਕੇ ਹੋਏ ਆ ਔਰ ਅ, ਤੁਹਾਨੂੰ ਦੱਸ ਦਈਏ ਕਿ ਬੱਸ ਸਟੈਂਡ ਚੌਂਕੀ ਹੈ ਜਿਹੜੇ ਕਿ ਉਹਨਾਂ ਨੂੰ ਜਿਹੜਾ ਕਿ ਹੁਣ ਇਤਲਾਹ ਕਰ ਦਿੱਤੀ ਗਈ ਹੈ।
ਜਾਓ, ਗਲਤੀ ਨਹੀਂ ਮੰਨਣ ਦੇ ਆਪਣੀ।
ਯਾਰ ਇੱਕ ਮਿੰਟ ਭਾਜੀ, ਅਸੀਂ ਆਪਣੇ ਹਿਸਾਬ ਨਾਲ ਕਰ ਲੈਣਾ ਸਾਰਾ ਕੁਝ।
ਗਲਤੀ ਨਹੀਂ ਮੰਨਦੇ, ਸਭ ਤੋਂ ਪਹਿਲਾਂ ਤੁਸੀਂ ਗਲਤੀ ਤਾਂ ਮੰਨੋ, ਉੱਪਰੋਂ ਬਹਿਸ ਕਰੀ ਜਾਂਦੇ।
ਸਰ ਸਾਡੀ ਗੱਲ ਵੀ ਉਹਨਾਂ ਨਾਲ ਹੋਈ, ਉਹ ਕਹਿੰਦੇ ਕਿ ਨਾ ਸਾਡੀ ਗ- ਸਾਰੇ ਇਦਾਂ ਹੀ ਕਹਿੰਦੇ ਜੀ ਗੱਡੀ ਦੀ ਸਪੀਡ ਬਹੁਤ ਹੁੰਦੀ ਹੈ ਜੀ, ਉਹ ਵੀ ਇਹੀ ਗੱਲ ਕਹਿ ਰਹੇ ਸੀ ਸਾਨੂੰ ਵੀ ਇੰਨੀ ਗੱਲ।
ਆਹੋ, ਮੈਂ ਉਹੀ ਕਹੀ ਜਾਂਦਾ ਪਿਆ, ਇੱਕ ਗਲਤੀ ਨਹੀਂ ਮੰਨਦੇ ਪਏ, ਕਹੀ ਜਾਂਦੇ ਪੱਚੀ ਤੋਂ ਤੀਹ ਦੀ ਸਪੀਡ ਸੀਗੀ। ਉਹਦੇ ਨਾਲ ਪਹਿਲਾਂ ਤੁਸੀਂ ਦੱਸੋ ਕਦੀ ਏਅਰ ਬੈਗ ਅਸੀਂ ਖੁੱਲਦੇ ਦੇਖੇ ਕਿ?
ਬਿਲਕੁਲ, ਏਅਰ ਬੈਗ ਤਾਂ ਖੁੱਲੇ ਗੱਡੀ ਦੇ ਪੰਚ ਦੇ। ਬਿਲਕੁਲ
ਪੱਚੀ ਤੋਂ ਤੀਹ ਦੀ ਸਪੀਡ ਨੂੰ ਸਕਾਰਪੀਓ ਐਨ ਨੂੰ ਗੱਡੀ ਨੂੰ ਘੁਮਾ ਦੇਣਾ।
ਸਰ ਤੁਹਾਡੀ ਗੱਡੀ ਦੀ ਕਿੰਨੀ
ਗੱਡੀ ਦਾ ਮੂੰਹ ਦੇਖੋ ਨਾ ਕਿੱਧਰ ਹੋ ਗਿਆ।
ਗੱਡੀ ਦਾ ਮੂੰਹ
ਤੁਸੀਂ ਵੀ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ।
ਤੁਹਾਡੇ ਐਲੀਗੇਸ਼ਨ ਲੱਗ ਰਹੇ ਭਾਜੀ।
ਕਾਫੀ ਤਰਫ ਹੈ।
तीस की स्पीड थी।
की बिल्कुल तीस की स्पीड में।
बत्तीस।
हैं?
तीस बत्तीस लगा लो, तीस होगी, बत्तीस।
तीस बत्तीस होगी, पैंतीस होगी, लेकिन आपके एयर बैग भी खुले हैं आपके।
सीट बेल्ट लगाया था, एयरबैग पाजी ठुकेगी तो खुली जानी है, वो गाड़ी ठुकेगी तो खुली जानी है, सीट बेल्ट लगी रहेगी तो
बिल्कुल बिल्कुल।
ਭਾਜੀ, ਤੀਹ ਬੱਤੀ ਦੀ ਸਪੀਡ ਦੇ ਏਅਰ ਬੈਗ ਖੋਲ ਸਕਦੇ ਭਾਜੀ, ਦੱਸੋ?
सीट बेल्ट
ਤੀਹ ਬੱਤੀ ਦੀ ਸਪੀਡ ਦੇ ਤੇ ਏਅਰ ਬੈਗ ਖੋਲ ਸਕਦੇ ਭਾਜੀ?
खुल सकते हैं, अगर जो वो सीट बेल्ट लगे हुए हैं और गाड़ी ठुकेगी तो सीट बेल्ट खुल जाएगा।
ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਜਿੱਦਾਂ
ਬਿਲਕੁਲ ਦੇਖੋ ਜੀ, ਜਿਨ੍ਹਾਂ ਦੀ
ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਜਲੰਧਰ ਚੁਨਮੁਨ ਚੌਂਕ ਦੀਆਂ। ਸੋ ਜਿਹੜੇ ਤਿੰਨੋਂ ਪਾਰਟੀਆਂ ਤੋਂ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ, ਸੋ ਜਿਨ੍ਹਾਂ ਦੇ ਉੱਪਰ ਆਰੋਪ ਲੱਗ ਰਿਹਾ ਸੀਗਾ ਕਿ ਕਾਫੀ ਗੱਡੀ ਤੇਜ਼ ਸੀ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਸਪੀਡ ਹੈ ਤੀਹ ਤੋਂ ਬੱਤੀ ਸੀ ਸਾਡੀ, ਸੋ ਉਹਦੇ ਕਰਕੇ ਸ਼ਾਇਦ ਏਅਰ ਬੈਗ ਜਿਹੜੇ ਕਿ ਖੁੱਲ ਚੁੱਕੇ ਹੋਏ ਨੇ। ਸੋ ਫਿਲਹਾਲ ਆ ਜਿਹੜੀ ਪੁਲਿਸ ਆ ਹੁਣ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ।
ਚਲੋ ਗੱਡੀ ਹੈ ਜੀ, ਉਹ ਕਹਿ ਰਹੇ ਆ, ਕਹਿੰਦੇ ਨਾ ਤੇ ਸਾਡੀ ਇੱਕ ਸੌ ਤੀਹ ਹੈ ਜਾਂ ਤੀਹ ਕਹਿ ਰਹੇ ਗੱਲੇ ਜੀ ਉਹ।
ਚਲੋ ਮੈਂ ਕਹਿੰਦਾ ਤੀਹ ਦੀ ਸਪੀਡ ਤੇ ਇੱਕ ਟਾਟਾ ਪੰਚ ਕਾਰ ਕਿਆ ਸਕਾਰਪੀਓ ਦਾ ਮੂੰਹ ਘੁਮਾ ਸਕਦੀ ਹੈ ਜੀ? ਦੱਸ ਦਿਓ ਜੇ ਘੁਮਾ ਸਕਦੀ ਹੈ, ਆਪਾਂ ਮੰਨ ਲੈਂਦੇ।
ਭਾਜੀ ਜਿੱਦਾਂ ਉਹ ਕਹਿ ਰਹੇ ਵੀ ਤੀਹ ਬੱਤੀ ਦੀ ਸਪੀਡ ਤੇ ਏਅਰ ਬੈਗ ਖੋਲ ਸਕਦੇ ਭਾਜੀ ਉਹਦੇ 'ਚ?
ਭਾਜੀ, ਨਾ ਤੀਹ ਦੀ ਸਪੀਡ ਤੇ ਏਅਰਬੈਗ ਖੁੱਲਣੇ ਸੀ ਤਾਂ ਨਾ ਸਾਡੀ ਗੱਡੀ ਦਾ ਮੂੰਹ ਬੱਸ ਸਟੈਂਡ ਵੱਲ ਨੂੰ ਹੋਣਾ ਸੀ, ਨਿਊ ਜਵਾਹਰ ਨਗਰ ਭਾਜੀ। ਅਸੀਂ ਅਸੀਂ ਤਾਂ ਨਿਊ ਜਵਾਹਰ ਨਗਰ
ਕਿਉਂਕਿ ਹੈਵੀ ਗੱਡੀ ਹੈ ਤੁਹਾਡੀ, ਬਿਲਕੁਲ ਭਾਜੀ ਮੋੜ ਨਹੀਂ ਸਕਦੇ।
ਮਤਲਬ ਬਿਲਕੁਲ ਟਰਨ ਕਰਦੀ ਹੈ ਸਕਾਰਪੀਓ ਤੁਹਾਡੀ।
ਵਿੱਚ ਪੰਜ
ਕਾਫੀ ਹੈਵੀ ਗੱਡੀ ਹੈ, ਡਾਇਰੈਕਸ਼ਨ ਹੀ ਚੇਂਜ ਹੋ ਗਈ ਦੇਖੋ।
ਡਾਇਰੈਕਸ਼ਨ ਦੇਖੋ ਚੇਂਜ ਹੋ ਗਈ, ਤੀਹ ਦੀ ਸਪੀਡ ਤੇ ਹੋ ਸਕਦੀ ਹੈ ਜੀ।
ਇਹ ਸਰਾਸਰ ਝੂਠ ਬੋਲਦਾ। ਮੈਨੂੰ ਲੱਗਦਾ ਕਿ ਸ਼ਾਇਦ ਇਹਨੇ ਡਰਿੰਕ ਕੀਤੀ ਹੋਈ ਹੈ। ਇਹ ਪੁਲਿਸ ਮੁਲਾਜ਼ਮਾਂ ਨੂੰ ਚਾਹੀਦਾ ਇਹਦਾ ਮੁਆਇਨਾ ਕਰਾ ਕੇ ਸਿਵਲ ਹਸਪਤਾਲ ਦੀ ਡਾਕਟਰੀ ਕਰਾਉਣ, ਉਤੋਂ ਸਭ ਸਭ ਸਾਬਤ ਹੋ ਜਾਏਗਾ ਕਿ ਇਹ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ।
ਸਰ, ਮੌਕੇ ਤੇ ਕਾਫੀ ਟਾਈਮ ਦੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ ਇੱਥੇ, ਤੁਹਾਡੇ ਨਾਲ ਕੀ ਗੱਲਬਾਤ ਹੋ ਰਹੀ ਉਹਨਾਂ ਦੀ?
ਨਹੀਂ, ਬਸ ਉਹ ਤਾਂ ਇਹੀ ਕਹਿ ਰਹੇ ਕਿ ਕਾਰਵਾਈ ਜੋ ਬਣਦੀ ਕਾਨੂੰਨੀ ਕਾਰਵਾਈ ਕਰਦੇ। ਮੈਂ ਕਿਹਾ ਜੀ ਜੋ ਤੁਹਾਨੂੰ ਠੀਕ ਲੱਗਦਾ ਕਰੋ।
ਸਰ, ਹੁਣ ਮੌਕੇ
ਉਹ ਕਹਿੰਦੇ ਕਿ ਥਾਣਾ ਛੇ ਦੇ ਮੁਲਾਜ਼ਮ ਆਏ, ਉਹ ਕਹਿੰਦੇ ਅਹ, ਜਿਹੜਾ ਬੱਸ ਸਟੈਂਡ ਚੌਂਕੀ ਨੂੰ ਪੈਂਦਾ, ਸੋ ਉਹਨਾਂ ਨੂੰ ਬੁਲਾਇਆ ਗਿਆ।
ਵਾਲੇ ਕਰਨ ਜੋ
ਸਰ ਛੱਡੋ, ਕੋਈ ਨਹੀਂ, ਰੋਡ ਤੇ ਇਦਾਂ ਲੱਗਦੀਆਂ ਰਹਿੰਦੀਆਂ ਬਾਈ, ਗੱਡੀਆਂ ਚੱਲਦੀਆਂ। ਚਲੋ ਕੋਈ ਨਹੀਂ, ਫੇਰ ਨਾ ਗੱਡੀਆਂ ਲਾਓ, ਜੇ ਨਹੀਂ ਨਹੀਂ ਲੱਗਦੀਆਂ ਫਿਰ ਰਾਮ ਲਾਓ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਦੇਖੋ ਪ੍ਰਸ਼ਾਸਨ ਗੱਲਬਾਤ ਕਰ ਰਿਹਾ ਉਹਨਾਂ ਨਾਲ ਜੀ।
ਆਪਣਾ ਲਾਇਸੈਂਸ ਤੇ ਆਰਸੀ ਮੈਂ ਦਿਖਾ ਦਿਓ ਸਰ।
सब दिखा देंगे।
आपका नाम क्या है?
विवेक।
आप कहाँ रहते हैं?
ਭਾਜੀ, ਇਹਨਾਂ ਦਾ ਕਹਿਣਾ ਕਿ ਆਪਾਂ ਤੀਹ ਤੋਂ ਬੱਤੀ ਦੀ ਸਪੀਡ ਤੇ ਸੀਗੇ ਤੇ ਗੱਡੀ ਅੱਡੀ ਪੂਰੀ ਤਰ੍ਹਾਂ ਹਿੱਟ ਹੋ ਸਕਦੀ ਤੀਹ ਬੱਤੀ ਦੀ ਸਪੀਡ ਦੇ ਉੱਤੇ? ਨਹੀਂ, ਫੇਰ ਵੀ ਸਰ ਉਹ ਜਿੱਦਾਂ ਲੈ ਕੇ ਆਏ ਆਪਾਂ ਨੂੰ ਏਅਰ ਬੈਗ ਕਦੀ ਖੋਲ ਸਕਦੀ ਭਾਜੀ? ਤੇ ਗੱਡੀ ਦੀ ਕਦੀ ਡਾਇਰੈਕਸ਼ਨ ਚੇਂਜ ਹੋ ਸਕਦੀ ਹੈ?
ਇੱਦਾਂ ਆ ਰਹੀ ਸੀ ਇਸ ਵੇਲੇ ਬੱਸ ਸਟੈਂਡ ਵੱਲ ਮੂੰਹ ਆਉਂਦਾ।
ਸੋ ਬਿਲਕੁਲ ਐਕਸੀਡੈਂਟ ਤੋਂ ਬਾਅਦ ਦੇਖ ਸਕਦੇ ਹੋ ਕਿ ਜਿਹੜਾ ਕਿ ਮੌਤ ਦੇ ਇੱਥੇ ਜਿਹੜਾ ਕਿ ਟ੍ਰੈਫਿਕ ਵੀ ਜਿਹੜਾ ਕਾਫੀ ਅ, ਜਿਹੜਾ ਕਿ ਟ੍ਰੈਫਿਕ ਦੇਖ ਸਕਦੇ ਹੋ ਇੱਥੇ ਹੋ ਗਿਆ, ਕਿਉਂਕਿ ਅ, ਚੌਂਕ ਦੇ ਉੱਪਰ ਆ ਜਿਹੜਾ ਕਿ ਐਕਸੀਡੈਂਟ ਹੋਇਆ। ਸੋ ਇਹ ਪੰਚ ਗੱਡੀ ਹੈ, ਉਹ ਸਕੋਰਪੀਓ ਗੱਡੀ ਹੈ ਔਰ ਇੱਕ ਪਾਸੇ ਇਹ ਜਿਹੜੀ ਗੱਡੀ ਹੈ। ਸੋ ਦੱਸਿਆ ਜਾ ਰਿਹਾ ਕਿ ਜਿਹੜੀ ਕਿ ਪੰਚ ਗੱਡੀ ਵੱਲੋਂ ਜਿਹੜਾ ਕਿ ਅ, ਸਕੋਰਪੀਓ ਔਰ ਇੱਕ ਦੂਜੀ ਗੱਡੀ ਵਿੱਚ ਜਿਹੜਾ ਹਿੱਟ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਸਕੋਰਪੀਓ ਗੱਡੀ ਜਿਹੜੀ ਨਿਊ ਜਵਾਹਰ ਨਗਰ ਜਾਣੀ ਸੀਗੀ, ਉਹ ਗੱਡੀ ਬੱਸ ਸਟੈਂਡ ਵਾਲੇ ਪਾਸੇ ਮੁੜ ਜਾਂਦੀ ਹੈ। ਸੋ ਇੰਨੀ ਜ਼ੋਰ ਦੀ ਜਿਹੜਾ ਹਿੱਟ ਕੀਤਾ ਗਿਆ ਔਰ ਪੰਚ ਗੱਡੀ ਤੁਸੀਂ ਦੇਖ ਸਕਦੇ ਹੋ ਕਿ ਏਅਰ ਬੈਗ ਤੱਕ ਜਿਹੜੇ ਕਿ ਖੁੱਲ ਚੁੱਕੇ ਹੋਏ ਨੇ।
ਇਹ ਗੱਡੀ ਵਾਲੇ ਜਿਨ੍ਹਾਂ ਦੀ
ਸੋ ਜਦੋਂ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ, ਸੋ ਇਹਨਾਂ ਦਾ ਕਹਿਣਾ ਸਾਡੀ ਤੀਹ ਤੋਂ ਬੱਤੀ ਸਪੀਡ ਸੀਗੀ, ਸੋ ਸ਼ਾਇਦ ਉਹਦੇ ਕਰਕੇ ਜਿਹੜੇ ਏਅਰਬੈਗ ਖੁੱਲ ਗਏ ਆ। ਸੋ ਅ, ਫਿਲਹਾਲ ਜਿਹੜਾ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਕਿਹਦੀ ਸਪੀਡ ਤੇਜ਼ ਸੀਗੀ ਔਰ ਕਿੰਨੇ ਜਿਹੜਾ ਕਿ ਰੈੱਡ ਲਾਈਟ ਜੰਪ ਕੀਤੀ ਹੈ। ਸੋ ਫਿਰ ਜਿਹੜਾ ਐਕਸੀਡੈਂਟ ਜ਼ਰੂਰ ਤੇ ਹੋਇਆ। ਸੋ ਮੌਕੇ ਤੇ ਅ, ਦਿਨੋਂ ਤਿੰਨੋਂ ਪਾਰਟੀਆਂ ਮੌਕੇ ਤੇ ਪਹੁੰਚੀਆਂ ਹੋਈਆਂ ਔਰ ਕਾਫੀ ਜਿਹੜਾ ਕਿਤੇ ਹੰਗਾਮਾ ਵੀ ਜਿਹੜਾ ਪਹਿਲਾਂ ਹੋਇਆ। ਔਰ ਤੁਸੀਂ ਦੇਖ ਸਕਦੇ ਹੋ ਕਿ ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਚੌਂਕ ਦੇ ਉੱਪਰ ਜਿਹੜੇ ਗੱਡੀਆਂ ਖੜੀਆਂ, ਸੋ ਜਿਹਦੇ ਕਰਕੇ ਇੱਥੇ ਅ, ਦੇਖ ਸਕਦੇ ਹੋ ਕਿ ਟ੍ਰੈਫਿਕ ਵੀ ਥੋੜਾ ਜਿਹਾ ਦੇਖ ਸਕਦੇ ਹੋ ਕਿ ਥੋੜਾ ਸਮੂਥ ਚੱਲ ਰਿਹਾ, ਕਿਉਂਕਿ ਅ, ਗੱਡੀਆਂ ਜਿਹੜੇ ਚੌਂਕ ਦੇ ਉੱਪਰ ਖੜੀਆਂ ਹੋਈਆਂ।
ਕਿ ਜਿਹੜੀ ਇਸ ਗੱਡੀ ਵੱਲੋਂ
ਚੁਣ ਚੁਨਮੁਨ ਚੌਂਕ ਉਹਨੂੰ ਮਿਲਕਬਾਰ ਚੌਂਕ ਕਹਿੰਦੇ ਉਦਾਂ।
ਸੋ ਦੱਸਦੇ ਕਿ ਮਿਲਕਬਾਰ ਚੌਂਕ ਵੱਲੋਂ ਇਹ ਗੱਡੀ ਜਿਹੜੀ ਆ ਰਹੀ ਸੀਗੀ, ਸੋ ਦੱਸਿਆ ਜਾ ਰਿਹਾ ਕਿ ਕਾਫੀ ਤੇਜ਼ ਰਫ਼ਤਾਰ ਦੇ ਨਾਲ ਸੀਗੀ, ਜਿਹਦੇ ਵੱਲੋਂ ਸਕੋਰਪੀਓ ਗੱਡੀ ਨੂੰ ਹਿੱਟ ਕੀਤਾ ਜਾਂਦਾ ਸੀ। ਜਿਹੜਾ ਗੱਡੀ ਦੀ ਜਿਹੜੀ ਹੈ
ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਰਫ਼ਤਾਰ ਤੇਜ਼ ਹੋਏਗੀ।
ਸੋ ਬਿਲਕੁਲ ਗੱਡੀ ਦਾ ਨੰਬਰ ਵੀ ਦੇਖ ਸਕਦੇ ਹੋ, ਪੀ ਬੀ ਗਿਆਰਾਂ ਡੀ ਐਚ ਉਨਾਨਵੇਂ ਪਚਵੰਜਾ ਗੱਡੀ ਦਾ ਨੰਬਰ ਹੈ, ਜਿਹਦੇ ਉੱਪਰ ਆਰੋਪ ਲੱਗ ਰਿਹਾ ਹੈ ਕਿ ਅ, ਕਾਫੀ ਤੇਜ਼ ਸੀਗਾ, ਲੇਕਿਨ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਇਹ ਗੱਡੀ ਤੇਜ਼ ਸੀ ਜਾਂ ਨਹੀਂ ਸੀਗੀ, ਲੇਕਿਨ ਐਕਸੀਡੈਂਟ ਇੱਥੇ ਜ਼ਰੂਰ ਹੋਇਆ ਔਰ ਤਿੰਨ ਗੱਡੀਆਂ ਜਿਹੜੀਆਂ ਕਿ ਹਿੱਟ ਵੀ ਹੋਈਆਂ। ਸੋ ਗੱਡੀ ਦੇ ਹਾਲਾਤ ਵੀ ਦੇਖ ਸਕਦੇ ਹੋ ਕਿ ਕੀ ਹਾਲਾਤ ਆ ਗੱਡੀ ਦੇ।
ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਅ, ਸਕੋਰਪੀਓ ਗੱਡੀ ਸੀ। ਸੋ ਇਹਨਾਂ ਦਾ ਕਹਿਣਾ ਕਿ ਸਾਡੀ ਗੱਡੀ ਬਿਲਕੁਲ ਜਿਹੜੀ ਟਰਨ ਕਰ ਜਾਂਦੀ ਹੈ, ਅਸੀਂ ਨਿਊ ਜਵਾਰਗਾ ਮਾਰਕੀਟ ਜਾਣਾ ਸੀ ਔਰ ਬੱਸ ਸਟੈਂਡ ਵਾਲੀ ਸਾਈਡ ਤੇ ਜਿਹੜਾ ਕਹਿੰਦਾ ਟਰਨ ਹੋ ਜਾਂਦਾ। ਸੋ ਸਕੋਰਪੀਓ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਸਕੋਰਪੀਓ ਦੇ ਹਾਲਾਤ ਆ।
ਕਾਨੂੰਨੀ ਕਾਰਵਾਈ ਕਰਦੇ। ਬੱਸ ਸਟੈਂਡ ਚੌਂਕੀ ਤੋਂ ਮੁਲਾਜ਼ਮ ਆ ਰਹੇ ਨੇ, ਛੇ ਨੰਬਰ ਚੌਂਕੀ ਦੇ ਮੁਲਾਜ਼ਮ ਨੇ। ਬੱਸ ਸਟੈਂਡ ਚੌਂਕੀ ਤੋਂ ਮੁਲਾਜ਼ਮ ਆਣਗੇ, ਜੋ ਬਣਦੀ ਕਾਨੂੰਨੀ ਕਾਰਵਾਈ ਕਰਨਗੇ।
ਹੂੰ।
ਪਰ ਭਾਈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਪੰਦਰਾਂ ਮਿੰਟ ਤੇ ਉਹਨਾਂ ਨੂੰ ਹੋ ਗਿਆ ਗੱਲਬਾਤ ਕਰਦਿਆਂ ਨੂੰ ਔਰ ਬੱਸ ਸਟੈਂਡ ਚੌਂਕੀ ਬਿਲਕੁਲ ਸਾਹਮਣੇ ਕੁਝ ਕਦਮਾਂ ਦੀ ਦੂਰੀ ਤੇ ਹੀ ਹੈ ਇੱਥੋਂ ਦੀ?
ਚਲੋ ਬਾਈ, ਰਾਤ ਦਾ ਟਾਈਮ ਹੈ, ਕਿਸੇ ਲਈ ਮੁਲਾਜ਼ਮ ਕੋ ਰੋਟੀ ਖਾਣ ਗਿਆ ਹੁੰਦਾ, ਕਿਸੇ ਲਈ ਕਿੱਧਰ ਹੁੰਦਾ, ਆਪਾਂ ਸਮਝ ਸਕਦੇ ਇਸ ਗੱਲ ਨੂੰ। ਕੋਈ ਗੱਲ ਨਹੀਂ, ਦੇਰ ਹੋ ਗਈ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਗੱਡੀ ਦਾ ਜਿਹੜਾ?
ਆਪਾਂ ਐਸਟੀਮੇਟ ਪੁੱਛਿਆ ਸੀ ਫੋਨ ਤੇ, ਉਹ ਤਕਰੀਬਨ ਢਾਈ ਤੋਂ ਤਿੰਨ ਲੱਖ ਰੁਪਏ ਤੱਕ।
ਢਾਈ ਤਿੰਨ ਲੱਖ ਦਾ ਜੀ?
ਹਾਂਜੀ।
ਤੇ ਸਰ, ਜਿਹੜੀ ਇੱਕ ਹੋਰ ਗੱਡੀ ਵੱਜੀ ਆ, ਉਹ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਲਗਭਗ?
ਉਹ ਤਾਂ ਵਿਚਾਰੇ ਆਏ ਵੀ ਹੁਸ਼ਿਆਰਪੁਰ ਤੋਂ, ਕਹਿੰਦੇ ਉਹਨਾਂ ਸਾਡੀ ਮਦਰ ਐਡਮਿਟ ਆ।
ਕਹਿੰਦੇ ਵੀ ਸਾਡੇ ਮਦਰ ਜਿਹੜੇ ਆ
ਉਹ ਤਾਂ ਵਿਚਾਰੇ ਬਿਲਕੁਲ ਸਾਈਡ ਤੇ ਖੜੇ ਸੀਗੇ। ਇਹ ਤਾਂ ਇਹਨਾਂ ਨੇ ਸਾਨੂੰ ਹਿੱਟ ਕਰਨ ਤੋਂ ਬਜਾਏ ਹੁਣ ਜਾ ਕੇ ਉਹਨਾਂ ਨੂੰ ਹਿੱਟ ਕਰ ਦਿੱਤਾ।
ਮਤਲਬ ਹਿੱਟ ਕਰਨ ਤੋਂ ਬਾਅਦ ਜਿਹੜਾ ਬੈਲੈਂਸ ਇਹਨਾਂ ਦਾ ਖਰਾਬ ਹੋ ਗਿਆ।
ਅਨਬੈਲੈਂਸ ਹੋ ਗਿਆ, ਉਹ ਤੇ ਜਾ ਕੇ ਹਿੱਟ ਹੋਈ।
ਠੀਕ ਹੈ ਜੀ।
ਤਸਵੀਰਾਂ ਲਗਾਤਾਰ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੱਸਿਆ ਰਿਹਾ ਕਿ ਜਿਹੜੀ ਪੰਚ ਗੱਡੀ ਸੀਗੀ ਅਨਬੈਲੈਂਸ ਹੋ ਜਾਂਦੀ ਹੈ ਸਕੋਰਪੀਓ ਨਾਲ ਟੱਕਰ ਤੋਂ ਬਾਅਦ, ਤੋਂ ਉਸ ਤੋਂ ਬਾਅਦ ਇੱਕ ਜਿਹੜੀ ਗੱਡੀ ਇੱਥੇ ਖੜੀ ਸੀ, ਦੱਸਿਆ ਰਿਹਾ ਕਿ ਜਿਹੜੇ ਆਪਾਂ ਲੜਕੇ ਨਾਲ ਗੱਲ ਵੀ ਕੀਤੀ ਸੀ, ਉਹਨਾਂ ਕਹਿਣਾ ਕਿ ਮੇਰੇ ਮਦਰ ਹਸਪੀਟਲ ਐਡਮਿਟ ਸੀਗੇ, ਸੋ ਆਪਾਂ ਰੋਟੀ ਲੈਣ ਆਏ ਸੀਗੇ, ਸੋ ਅਸੀਂ ਤਾਂ ਇਸ ਜਗ੍ਹਾ ਦੇ ਉੱਪਰ ਹੀ ਖੜੇ ਸੀ, ਉਹ ਇੱਥੇ ਆ ਕੇ ਜਿਹੜੀ ਕਿ ਗੱਡੀ ਆ ਕੇ ਹਿੱਟ ਕਰਦੀ ਹੈ ਔਰ ਸਾਨੂੰ ਵੀ ਜਿਹੜਾ ਕਿ ਕਾਫੀ ਜਿਹੜਾ ਕਿ ਨੁਕਸਾਨ ਹੁੰਦਾ।
ਇਹ ਬਕਾਇਦਾ ਜਿਹੜੀ ਆ ਏਰੀਆ ਜਿਹੜਾ ਪੈਂਦਾ ਬੱਸ ਸਟੈਂਡ।
ਸੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਚੁਨਮੁਨ ਚੌਂਕ ਦੀਆਂ। ਸੋ ਥਾਣਾ ਛੇ ਦੀ ਪੁਲਿਸ ਜ਼ਰੂਰ ਮੌਕੇ ਤੇ ਪਹੁੰਚੀ ਸੀ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਏਰੀਆ ਹੈ ਬੱਸ ਸਟੈਂਡ ਚੌਂਕੀ ਦਾ ਪੈਂਦਾ ਹੈ। ਸੋ ਅ, ਪੰਦਰਾਂ ਤੋਂ ਵੀਹ ਮਿੰਟ ਹੋ ਗਏ, ਲੇਕਿਨ ਬੱਸ ਸਟੈਂਡ ਚੌਂਕੀ ਦੇ ਕੋਈ ਵੀ ਮੁਲਾਜ਼ਮ ਹੈ ਮੌਕੇ ਤੇ ਨਹੀਂ ਫਿਲਹਾਲ ਪਹੁੰਚ ਸਕੇ। ਸੋ ਇਹ ਸਕੋਰਪੀਓ ਸੀਗੀ, ਸੋ ਦੇਖ ਸਕਦੇ ਹੋ ਇੱਕ ਇਹ ਪੰਚ ਗੱਡੀ ਔਰ ਇੱਕ ਗੱਡੀ ਹੈ ਸਾਹਮਣੇ ਜਿਹੜੀ ਖੜੀ ਹੈ। ਸੋ ਇਲਜ਼ਾਮ ਜਿਹੜਾ ਕਿ ਲਗਾਏ ਜਾ ਰਹੇ ਆ ਸੋ ਪੰਚ ਗੱਡੀ ਦੇ ਉੱਪਰ, ਲੇਕਿਨ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਕਿਸ ਦੀ ਗਲਤੀ ਸੀਗੀ ਔਰ ਅ, ਕਿਹਦੇ ਦੁਆਰਾ ਜਿਹੜਾ ਕਿ ਇਹ ਸਾਰਾ ਐਕਸੀਡੈਂਟ ਹੁੰਦਾ ਹੈ।
ਡਿਊਟੀ ਅਫਸਰ ਵੀ ਪਹੁੰਚੇ।
ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਇਸ ਖਬਰ ਲੈ ਕੇ ਹੋਰ ਅਪਡੇਟਾਂ ਦੀ ਤੁਹਾਨੂੰ ਦੁਬਾਰਾ ਫਿਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਇਹਨਾਂ ਦੀ ਗਲਤੀ ਹੈ।